ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੁਪਹਿਰ ਦੇ ਟਾਈਮ ਸਿਟੀ ਪੁਲਿਸ ਦੇ ਮੁਲਾਜ਼ਮਾਂ ਤੇ ਸਿਟੀ ਦੇ ਐਸਐਚਓ ਦੀ ਜਿਹੜੀ ਰਹਿਨਮਾਈ ਹੇਠਾਂ ਕ੍ਰਿਸ਼ਨਾ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਵੱਲੋਂ ਜਿਹੜਾ ਨਜਾਇਜ਼ ਸਮਾਨ ਰੱਖਿਆ ਹੋਇਆ ਸੀ, ਉਹਨਾਂ ਨੂੰ ਤਾੜਨਾ ਦਿੱਤੀ ਗਈ। ਪਰ ਕੁਝ ਦੁਕਾਨਦਾਰਾਂ ਦੀ ਉੱਥੇ ਅੱਜ ਜਿਹੜੀ ਹੈ ਖਫਾ ਹੋਏ ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਪਣਾ ਸਮਾਨ ਜਿਹੜਾ ਅੰਦਰ ਕਰ ਲੈਂਦੇ ਹਾਂ, ਪਰ ਕੁਝ ਦੁਕਾਨਦਾਰ ਜਿਹੜੇ ਅੜਬਲ ਕਿਸਮ ਦੇ ਦਿਖਦੇ ਨਜ਼ਰ ਆਏ, ਉਹਨਾਂ ਦੇ ਵੱਲੋਂ ਅੱਜ ਜਿਹੜਾ ਸ਼ਾਮ ਨੂੰ ਸਿਟੀ ਪੁਲਿਸ ਦੇ ਬਾਹਰ ਜਾ ਕੇ ਧਰਨਾ ਲਾ ਦਿੱਤਾ ਗਿਆ। ਸਿਟੀ ਪੁਲਿਸ ਦੇ ਐਸਐਚਓ ਦਾ ਕਹਿਣਾ ਸੀ ਕਿ ਤੁਸੀਂ ਆਪਣਾ ਸਮਾਨ ਜਿਹੜਾ ਅੰਦਰ ਰੱਖੋ, ਨਾ ਹੀ ਸਾਨੂੰ ਇੱਥੇ ਦੁਬਾਰਾ ਆਉਣ ਦੀ ਲੋੜ ਹੈ। ਪਰ ਕੁਝ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਅਸੀਂ ਜਿਹੜਾ ਹੁਣ ਆਪਣਾ ਸਮਾਨ ਅੰਦਰ ਰੱਖਾਂਗੇ, ਪਰ ਸਿਟੀ ਪੁਲਿਸ ਦੇ ਐਸਐਚਓ ਦਾ ਕਹਿਣਾ ਸੀ ਕਿ ਤੁਸੀਂ ਸਾਨੂੰ ਇੱਕ ਲੈਟਰ ਪੈਡ ਤੇ ਲਿਖ ਕੇ ਦਿਓ ਕਿ ਅਸੀਂ ਜਿਹੜਾ ਆਪਣਾ ਸਮਾਨ ਅੰਦਰ ਰੱਖਾਂਗੇ, ਅਗਰ ਤੁਸੀਂ ਨਹੀਂ ਰੱਖੋਗੇ ਤਾਂ ਸਾਡੇ ਵੱਲੋਂ ਜਿਹੜੀ ਕਾਰਵਾਈ ਹੈ ਇਹ ਚੱਲਦੀ ਹੀ ਰਹੇਗੀ।
ਕੀ ਨਾਮ ਹੈ ਜੀ ਆਪਣਾ?
ਆਪਣਾ ਰਾਜਕੁਮਾਰ ਜੀ।
ਰਾਜਕੁਮਾਰ ਜੀ, ਕੀ ਵਜ੍ਹਾ ਜਿਹੜਾ ਤੁਸੀਂ ਚੌਂਕੀ ਦੇ ਬਾਹਰ ਧਰਨਾ ਲਾ ਰਹੇ ਹੋ?
ਵਜ੍ਹਾ ਤਾਂ ਇਹੀ ਹੈ ਜੀ, ਪ੍ਰਸ਼ਾਸਨ ਜਾ ਰਿਹਾ ਜੀ ਸਾਡੀ ਮਾਰਕੀਟ 'ਚ ਜੀ, ਕ੍ਰਿਸ਼ਨਾ ਮਾਰਕੀਟ ਹੈ ਜੀ। ਉਹ ਕੋਈ ਵਹੀਕਲ ਖੜਿਆ ਜੀ, ਉਹਦਾ ਵੀ ਚਲਾਨ ਕਰ ਦਿੰਦੇ ਨੇ ਜੀ। ਕੋਈ ਸਮਝ ਨਹੀਂ ਆ ਰਹੀ ਵੀ ਸਾਨੂੰ ਅਸੀਂ ਕੀ ਕਰੀਏ। ਅਸੀਂ ਪਹਿਲੀ ਬਹੁਤ ਮੰਦੀ ਦੇ ਮਾਰ 'ਚ ਬੈਠੇ ਹਾਂ ਜੀ। ਬਹੁਤ ਕੰਮ ਹੈ ਨਹੀਂ ਜੀ, ਪਹਿਲੀ ਕਾਰੋਬਾਰ ਬਿਲਕੁਲ ਘਟ ਗਿਆ ਜੀ। ਉਸ ਕਰਕੇ ਜੀ ਇਹ ਪ੍ਰਸ਼ਾਸਨ ਜਦ ਹੂਟਰ ਮਾਰਦਾ ਜੀ, ਨਾਲ ਦੀ ਨਾਲ ਗਾਹਕ ਭੱਜ ਜਾਂਦੇ ਨੇ ਜੀ। ਅਸੀਂ ਦੇਖਦੇ ਰਹਿੰਦੇ ਜੀ ਵੀ ਕਿਤੇ ਕੀ ਹੋ ਗਿਆ, ਕੋਈ ਵਹੀਕਲ ਖੜਿਆ ਉਹਦਾ ਵੀ ਚਲਾਨ ਹੋ ਰਿਹਾ ਜੀ।
ਨਹੀਂ, ਜਿਹੜਾ ਤੁਸੀਂ ਅੱਜ ਧਰਨਾ ਲਾਇਆ, ਜੇ ਇਹ ਧਰਨੇ ਦਾ ਨਹੀਂ ਰਿਜ਼ਲਟ ਨਿਕਲਦਾ, ਫਿਰ ਅਗਲਾ ਕਦਮ ਕੀ ਹੈ ਤੁਹਾਡਾ?
ਐਵੇਂ ਜੀ ਸੰਘਰਸ਼ ਕਰਾਂਗੇ ਜੀ, ਜਿਵੇਂ ਹੋਊਗਾ ਜੀ, ਅਸੀਂ ਮੀਟਿੰਗ ਕਰਕੇ ਦੁਕਾਨਾਂ ਬੰਦ ਕਰਾਂਗੇ, ਇਹਨਾਂ ਨੂੰ ਚਾਬੀਆਂ ਸਮਾ ਦਾਂਗੇ ਜੀ।
ਇਹ ਸਾਰੇ ਇਕੱਲੇ ਕ੍ਰਿਸ਼ਨਾ ਮਾਰਕੀਟ ਦੇ ਦੁਕਾਨਦਾਰ ਹੋ ਤੁਸੀਂ?
ਇਹ ਹਾਂ ਜੀ, ਅਸੀਂ ਕ੍ਰਿਸ਼ਨਾ ਮਾਰਕੀਟ ਦੇ ਆ ਜੀ।
ਠੀਕ ਹੈ, ਹੁਣ ਤੁਸੀਂ ਇਨਸਾਫ ਦੀ ਮੰਗ ਕਰ ਰਹੇ ਹੋ?
ਅਸੀਂ ਤਾਂ ਜੀ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਨੂੰ ਕੋਈ ਕਹਿ ਕੇ ਜਿਵੇਂ ਜੀ ਇਹ ਕੋਈ ਬਣਾ ਕੇ ਵਿਉਂਤਬੰਦੀ ਉਵੇਂ ਸਾਨੂੰ ਦੱਸਣ ਜੀ, ਅਸੀਂ ਉਵੇਂ ਆਪਣਾ ਕੰਮ ਨੂੰ ਚਲਾਈਏ ਜੀ।
ਕੀ ਕਹਿੰਦੇ ਪੁਲਿਸ ਵਾਲੇ, ਮਿਲੇ ਨੇ ਤੁਹਾਡੇ ਨਾਲ ਆ ਕੇ?
ਨਾ ਜੀ, ਅਜੇ ਕੋਈ ਮਿਲਿਆ ਨਹੀਂ ਜੀ ਸਾਨੂੰ।
ਵੀਰੇ ਤੁਹਾਡਾ?
ਮੇਰਾ ਬਿੱਟੂ ਹੈ ਜੀ, ਇੰਦਰਜੀਤ ਸਿੰਘ ਬਿੱਟੂ।
ਅੱਛਾ, ਤੁਸੀਂ ਕ੍ਰਿਸ਼ਨਾ ਮਾਰਕੀਟ 'ਚ ਹੁੰਦੇ ਹੋ?
ਮੈਂ ਜੀ ਦੁਕਾਨ ਤੇ ਲੱਗਿਆ ਨੌਕਰ।
ਅੱਛਾ, ਲੱਗੇ ਹੋਏ ਹੋ। ਕੀ ਵਜ੍ਹਾ ਤੁਸੀਂ ਧਰਨੇ ਦੇ ਵਿੱਚ ਆਏ ਹੋ? ਕੀ ਅਸਲ ਦੇ ਵਿੱਚ ਵਜ੍ਹਾ ਕੀ ਸੀ ਇਹ?
ਅਸਲ ਤਾਂ ਵਜ੍ਹਾ ਇਹ ਹੈ ਵੀਰ ਜੀ, ਪੁਲਿਸ ਵਾਲੇ ਆ ਕੇ ਤੰਗ ਕਰਦੇ ਨੇ, ਸਮਾਨ ਦੁਕਾਨਦਾਰ ਬਾਹਰ ਲਾਉਂਦੇ ਨੇ। ਆ ਕੇ ਪੁਲਿਸ ਤੰਗ ਕਰਦੀ ਹੈ, ਕੋਈ ਗਾਹਕ ਆ ਕੇ ਵਹੀਕਲ ਲਾਉਂਦਾ, ਉਹਨੂੰ ਵੀ ਉਹਨਾਂ ਦੇ ਚਲਾਨ ਕੱਟੀ ਜਾਂਦੇ ਨੇ। ਜੇ ਦੁਕਾਨਦਾਰ ਕੁਝ ਕਮਾਉਣਗੇ ਤਾਂ ਤਾਂ ਹੀ ਸਾਨੂੰ ਦੇਣਗੇ।
ਨਹੀਂ, ਇਹ ਚਲਾਨ ਕੱਟਣ ਕਰਕੇ ਤੁਸੀਂ ਖਫਾ ਹੋਏ ਹੋ ਅੱਜ?
ਹਾਂਜੀ ਹਾਂਜੀ।
ਹੁਣ ਪੁਲਿਸ ਵਾਲੇ ਆਏ ਨੇ, ਤੁਸੀਂ ਥਾਣੇ ਦੇ ਬਾਹਰ ਬੈਠੇ ਹੋ?
ਹੁਣ ਕੋਈ ਵੀ ਨਹੀਂ ਆਇਆ ਜੀ।
ਕੋਈ ਨਹੀਂ ਆਇਆ?
ਕੋਈ ਨਹੀਂ ਆਇਆ।
ਹੁਣ ਇਨਸਾਫ ਦੀ ਮੰਗ ਕਰ ਰਹੇ ਤੁਸੀਂ?
ਇਨਸਾਫ ਦੀ ਮੰਗ ਕਰ।
ਜੇ ਹੁਣ ਅੱਜ ਦਾ ਧਰਨਾ ਲਾਉਣ ਤੋਂ ਬਾਅਦ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਅਗਲਾ ਕਦਮ ਕੀ ਹੈ ਤੁਹਾਡਾ?
ਅਗਲਾ ਕਦਮ ਦੁਕਾਨਦਾਰ ਇਹ ਕਹਿੰਦੇ ਨੇ ਵੀ ਅਸੀਂ ਦੁਕਾਨਾਂ ਬੰਦ ਕਰਕੇ ਚਾਬੀਆਂ ਫੜਾ
ਥਾਣੇ 'ਚ ਫੜਾ ਦੋਗੇ?